ਸਾਡੇ ਮਾਨਯੋਗ ਸੀਰ ਕਪਤਾਨ ਪੁਲਿਸ ਫਰੀ ਕੋਟ ਡਾਕਟਰ ਪ੍ਰਗਿਆ ਜੈਨ ਜੀ ਆਈ ਪੀ ਐਸ ਜਿਹਦੀ ਦਿਸ਼ਾ ਨਿਰਦੇਸ਼ ਏਠ ਅਸੀਂ ਜਿਲ੍ਹਾ ਫਰੀ ਕੋਟ ਵਿੱਚ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦੇ ਲਈ ਇੱਕ ਮੁਹਿੰਮ ਵਿੱਢੀ ਹੋਈ ਹੈ ਇਸੇ ਮੁਹਿੰਮ ਦੇ ਤਹਿਤ ਹੀ ਸਾਡੇ ਥਾਣਾ ਸਦਰ ਫਰੀ ਕੋਟ ਦੇ ਏ ایس ਏ ਚਮਕੌਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਅਮਰਤਪਾਲ ਸਿੰਘ ਅਤੇ ਬਲਵੰਤ ਸਿੰਘ ਜੋ ਦੋਨੋਂ ਇਹ ਪਿੰਡ ਪਿਪਲੀ ਦੇ ਰਹਿਣ ਵਾਲੇ ਆ ਤੇ ਚੋਰੀ ਦੀਆਂ ਤੇ ਹੋਰ ਕਰਕੇ ਇਤਰਾਹ ਦੀਆਂ ਵਾਰਦਾਤਾਂ ਕਰਨ ਨੂੰ ਅੰਜਾਮ ਦਿੰਦੇ ਆ ਜਿਨ੍ਹਾਂ ਤੇ ਮੁਕੱਦਮਾ ਨੰਬਰ 185 ਮਿਤੀ 4 ਅਗਸਤ 2025 ਦਰਜ ਰਜਿਸਟਰ ਕੀਤਾ ਗਿਆ ਹੈਗਾ ਤੇ ਇਹਨਾਂ ਤੋਂ ਚੋਰੀ ਦਾ ਜੋ LED ਵਗੈਰਾ ਹੈਗੀ ਉਹ ਬਰਾਮਦ ਕੀਤੀ ਗਈ ਹੈ। ਇਹਦੀ ਕਾਰਵਾਈ ਸਰ ਅੱਗੇ ਕੀ ਕਰਦੇ? ਅੱਗੇ ਇਹਨਾਂ ਤੇ ਅਸੀਂ ਮਾਨਯੋਗ ਅਦਾਲਤ ਵਿਚਾਰਨ ਨੂੰ ਪੇਸ਼ ਕਰਕੇ ਰਿਮਾਂਡ ਲੈ ਰਹੇ ਆਂ। ਜਿੱਥੇ ਸਾਨੂੰ ਉਮੀਦ ਹੈ ਕਿ ਇਹਨਾਂ ਤੇ ਚੋਰੀ ਦੀਆਂ ਹੋਰ ਵਾਰਦਾਤਾਂ ਵੀ ਮੰਨਣਗੇ ਪਹਿਲਾਂ ਵੀ ਮਕਦਮਾ ਦਰਜ ਸੀ ਬਿਲਕੁਲ ਇਹਨਾਂ ਦੋਨਾਂ ਦੇ ਉੱਪਰ ਇੱਕ ਦੇ ਉੱਪਰ ਇੱਕ ਮਕਦਮਾ ਦਰਜ ਹੈ ਔਰ ਦੂਸਰੇ ਬਲਵੰਤ ਸਿੰਘ ਦੇ ਖਿਲਾਫ ਦੋ ਮਕਦਮੇ ਦਰਜ ਹੈ